ਵੀਰ ਜੀ Karan Dairy Farm 'ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭਗਵਾਨਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਕਮਲ ਵੀਰ ਕੋਲ। ਅੱਜ ਤੁਹਾਨੂੰ ਭਾਈ ਕੋਈ ਤਿੰਨ ਚਾਰ ਪਸ਼ੂ ਦਿਖਾਵਾਂਗੇ, ਟੋਪ ਦੀਆਂ ਝੋਟੀਆਂ ਨਾਲ ਗਾਵਾਂ। ਬਾਕੀ ਵੀਰ ਜੀ ਕਰਨੇ ਵੀਰ ਹੋਣਾ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਕਮਲ ਵੀਰ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਠੀਕ ਠਾਕ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ ਕਿਰਪਾ ਜੀ।
ਕਿਰਪਾ ਚਾਹੀਦੀ।
ਹਾਂਜੀ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਹਾਂਜੀ ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਕਿੱਥੇ ਪਹੁੰਚੇ ਫਿਰ ਅੱਜ?
ਅੱਜ ਵੀਰ ਕਮਲ ਵੀਰ ਕੋ ਪਹੁੰਚੇ ਆ ਭਗਵਾਨਪੁਰ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਚਲੋ।
ਅੱਜ ਵੀਰ ਨੂੰ ਸਪੈਸ਼ਲ ਛੱਡਿਆ ਸੱਦਿਆ ਵਾ ਮੈਂ ਕਿਹਾ ਆਉਣ ਵਾਲਾ ਸਟਾਰ ਆ ਇਹ ਮੁੰਡਾ ਤੇ ਇਹਦੇ ਡਿਮਾਂਡ ਤੇ ਆਇਆ ਵਾ 7-8 ਲੱਖ ਵੀਡੀਓ ਚੱਲੀ ਆ ਇੱਕ।
ਡਿਮਾਂਡ ਡਿਮਾਂਡ ਤੇ ਆਇਆ ਵੀਰ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਮੈਂ ਕਿਹਾ ਚੱਲ ਸੱਦਨੇ ਵੀਰ ਨੂੰ ਨਾਲੇ ਕੋਈ ਵੀਡੀਓ ਬਣਾਉਣੇ ਨਾਲ।
ਨਹੀਂ ਆਪਣਾ ਛੋਟਾ ਭਰਾ ਵਾ ਤੇ।
ਹਾਂ, ਬਿਲਕੁਲ।
ਹੋਰ?
ਨਾਲੇ ਆਪ ਇਹਨੂੰ ਮਤਲਬ ਅੱਗੇ ਲਾਵਾਂਗੇ ਨਾ ਫੇਰ ਹੀ ਬੰਦਾ ਵੱਧਦਾ ਵਾ ਜੇ ਆਪਾਂ ਕਵਾਂ ਕੋਈ ਵਧੇ ਨਾ ਫੇਰ ਗੱਲ ਨਹੀਂ ਬਣਦੀ ਹਨਾ?
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਬੰਦਾ ਹੀ ਬੰਦੇ ਦਾ ਤਾਰੂ ਹੁੰਦਾ।
ਇਹਦੀ ਪਛਾਣ ਹਾਂ ਬਿਲਕੁਲ ਬਿਲਕੁਲ।
ਹੋਰ ਫਿਰ ਠੀਕ ਠਾਕ?
ਹਾਂਜੀ ਠੀਕ ਠਾਕ ਜੀ।
ਕਿੰਨਾ ਕੁ ਫੋਨ ਆਇਆ ਫਿਰ ਜਿਹੜੀ ਵੀਡੀਓ ਪਾਈ?
ਫੋਨ ਭਾਵੇਂ ਇੱਕ ਵਜੇ 2 ਵਜੇ 3 ਵਜੇ ਲੋਕੀ ਖਲੋਂਦੇ ਹੀ ਹੈ ਨਾ ਨਾ।
ਹਾਂ ਨਹੀਂ ਖਲਾਉਂਦੇ? ਚਲੋ ਕੋਈ ਨਹੀਂ ਕੋਈ ਨਹੀਂ ਆ
ਸੌਣ ਨਹੀਂ ਦਿੰਦੇ ਕਹਿੰਦਾ। ਸੁੱਤਾ ਨਹੀਂ ਦੋ ਦਿਨ ਮੁੰਡਾ ਯਾਰ ਇਹ ਨਾ ਕਰਿਆ ਕਰੋ ਏਦਾਂ ਸੌਣ ਤੇ ਦਿਆ ਕਰ।
ਆ ਸੌਂਦਾ ਕਰੋ ਚਲੋ ਮੁੰਡੇ ਨੂੰ।
ਆ
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀ ਜੀ ਪਿੰਡ ਭਗਵਾਨਪੁਰ ਜੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਹਾਂਜੀ।
ਤੇ 9881806784 ਮੇਰਾ ਨੰਬਰ ਹੈ ਇੱਥੇ WhatsApp ਚੱਲਦਾ ਹਾਂਜੀ।
ਠੀਕ ਹੈ ਵੀਰ ਜੀ, ਠੀਕ। ਠੀਕ ਹੈ ਵੀਰੇ, ਠੀਕ ਹੈ। ਕਰੀਏ ਸਟਾਰਟ ਕਰੀਏ ਸ਼ੁਰੂ ਮੈਂ ਕਿਹਾ।
ਹਾਂਜੀ।
ਇੱਥੋਂ ਕਰ ਲੈਂਦੇ ਆ ਨਾ ਆ ਵੀਰੇ ਝੋਟੀ ਆ ਗਈ।
ਹਾਂਜੀ ਹਾਂਜੀ। ਝੋਟੀ ਵੀਰ ਜੀ ਚਾਰ ਦੰਦ ਜੇ ਤੇ ਪਰਸੋਂ ਝੋਟੀ ਸੂਈ ਏ ਕੱਟੀ ਦਿੱਤੀ ਥਣ ਥੁਣ ਅੱਗੋਂ ਵਿਖਾਓ ਵੇਖੋ ਕਿਦਾਂ ਦਾ ਥਣ।
ਅੱਛਾ। ਝੋਟੀ ਵੇਖੋ ਵੀਰ ਜੀ, ਫੁੱਲ ਐ ਨਸਲ ਬਰੀਡ ਵਾਲੀ। ਵੇਖੋ ਥਣ ਥਣ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ।
ਬਹੁਤ ਝੋਟੀ ਚੰਗੀ ਆ।
ਪਲੂਣ ਹੀ ਫਿਰ ਹਨਾ।
ਪਲੂਣ ਪਲੂਣ ਝੋਟੀ ਵੀਰ ਜੀ।
ਬਾਕੀ ਸਾਂਭੀ ਸੁੰਭੀ ਚੰਗੀ ਆ, ਐ ਕਰਮ ਵਾਲੀ ਕੱਦ ਕੁੱਦ ਵੀ ਫੁੱਲ ਆ, ਰਾਜੀ ਰੋਜੀ ਵੀ ਫੁੱਲ ਆ। ਖੋਲ ਕੇ ਤੋਰ ਦੇ ਵੀਰ ਜੀ।
ਖੋਲ ਤੋੜ ਦੂੰਗਾ।
ਵੇਖੋ ਵੀਰ ਜੀ ਝੋਟੀ ਸਿੰਘ ਸਿੰਘ ਵੀ ਰਿੰਗ ਸਿੰਘ ਆ ਗਿਆ।
ਕੁੰਡੀ ਚੂਰਿਆ ਵੀਰ ਜੀ ਸਿੱਕਾ ਨਹੀਂ ਲੰਘਦਾ।
ਸਹੀ ਗੱਲ ਆ। ਹਾਂਜੀ।
ਸਿੱਕਾ ਨਹੀਂ ਲੰਘਦਾ ਵਿੱਚੋਂ।
ਸਹੀ ਗੱਲ ਇਹ ਤੇ ਗੱਲ ਹੈਗੀ ਜੇ।
ਹਾਂਜੀ।
ਧਿਆਨ ਨਾਲ ਧਿਆਨ ਨਾਲ। ਉਹ ਕਰਿਓ ਮਾੜਾ ਜਿਹਾ
ਪਿੱਠ ਪੂੜਾ ਵੇਖੋ ਕੱਟੀ ਦਾ।
ਸਹੀ ਗੱਲ ਆ।
ਸਿੰਘ ਸੁੰਗ ਵਿਖਾ ਦੋ
ਵੇਖੋ ਵੀਰੇ ਕੱਟੀ।
ਥਣ ਥੁਣ ਵੇਖੋ ਕਿੱਦਾਂ ਦਾ ਲੱਗਾ ਵਾ।
ਥਣ ਥੁਣ ਤੇ ਐ ਪੂਰਾ ਕਿਹੜਾ ਲੱਗਾ ਇਹ ਥਣ?
ਸੁੰਬਾ ਥਣ ਲੱਗਾ ਜੇ।
ਸੁੰਬਾ ਲੱਗਾ?
ਹਾਂਜੀ।
ਠੀਕ ਆ ਠੀਕ ਆ। ਆ ਜਾਓ ਲੈ ਆਓ ਵੀਰ ਜੀ। ਵੀਰ ਪੂਰਾ ਬੰਦਾ ਕਾਰੀਗਰ ਹੈ। ਵੇਖੋ ਵੀਰ ਜੀ ਝੋਟੀ ਐ ਕਾਲੀ ਸ਼ਾਹ ਜਾਨ ਵਰਗੀ।
ਤੋੜਾ ਵੇਖੋ ਝੋਟੀ ਦਾ।
ਹਾਂਜੀ।
ਉੱਤੇ ਮੰਜਾ ਡੜਦਾ ਝੋਟੀ ਦੇ।
ਸਹੀ ਗੱਲ ਆ ਵੀਰ ਜੀ। ਮੰਜਾ ਡਟਦਾ ਵਾ। ਸਾਂਭੀ ਸੁੰਭੀ ਚੰਗੀ ਆ ਵੀਰ ਜੀ ਹਨਾ।
ਬੋਲਾ ਹੀ ਅਜੇ ਵੀ ਜੀ। 6 ਕਿਲੋ ਬੋਲੇ ਤੋਂ ਸਟਾਰਟ ਹੋਈ ਹੈ ਝੋਟੀ।
ਚਲੋ ਵੀਰ ਜੀ ਵਧੀਆ ਵਧੀਆ ਜੀ।
ਹਾਂਜੀ ਹਾਂਜੀ।
ਬਾਕੀ ਬਿੰਦੀਆਂ ਵਾਲਾ ਚੱਡਾ ਲੱਗਾ ਝੋਟੀ ਨੂੰ ਵੇਖੋ।
ਵੇਖੋ ਵੀਰ ਜੀ। ਹਾਂ।
ਦੁੱਧ 10 ਕਿਲੋ ਭਰ ਜੂ, ਦੁੱਧ 10 ਕਿਲੋ ਦੇ ਦੂਗੀ। ਇਹ ਪੱਥਰ ਵਰਗੀ ਝੋਟੀ ਹੈ।
ਸਹੀ ਗੱਲ ਆ ਵੀਰ। ਬਰੀਡ ਬਰੂਡ ਚੰਗੀ ਆ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਹੈ।
ਜਿੰਨੇ ਵੀ ਆ ਸਾਰੀ ਸਾਫ਼ ਹੈ ਝੋਟੀ।
ਆ ਸਿੰਘ ਦਿਖਾਓ ਮੜਾਇਆ ਵੇਖੋ।
ਵੇਖੋ ਵੀਰ ਜੀ ਸਿੰਘ ਫੇਸ ਕੁਆਲਿਟੀ ਵੇਖੋ।
ਬਿਲਕੁਲ ਨਿੱਕਾ ਨਿੱਕਾ ਸਿੰਗ ਲੱਗਾ।
ਨਿਗਾ ਨਿਗਾ ਸਹੀ ਗੱਲ।
ਕੁੰਡੀ ਚੂਰ ਝੋਟੀ ਆ ਤੁੰਬਾ ਥਣ ਲੱਗਾ ਕੱਟੀ ਨੂੰ।
ਸਹੀ ਸਹੀ ਗੱਲ ਆ।
ਸਹੀ ਗੱਲ ਆ
ਹਾਂਜੀ ਹਾਂਜੀ।
ਰੇਟ ਰੇਟ ਫਿਰ ਇਹਦਾ ਜਾਇਜ਼ ਹੀ ਫਿਰ ਰੇਟ ਝੋਟੀ ਦਾ।
ਪਹਿਲਾਂ ਨਾ ਕੱਟੀ। ਇੱਕ ਇੱਕ ਝੋਟੀ ਦਾ ਵੀ ਜੀ ਰੇਟ ਮੰਗਣ ਨੂੰ ਭਾਵੇਂ 90 ਕਰੀਏ ਬਾਕੀ ਮੁੰਡਾ ਦੱਸ ਦੂ ਕਿੰਨੇ ਕੁ ਦੀ ਦੇਣੀ ਆ।
ਨਹੀਂ ਵੀਰ ਜੀ ਝੋਟੀ ਤੇ ਚਲੋ ਚੰਗੀ ਆ ਟੌਪ ਦੀ ਆ ਕੱਦ ਕੁੱਦ ਵੀ ਚੰਗਾ ਥਣ ਥਣ ਵਧੀਆ ਲੱਗਾ।
ਹਾਂਜੀ ਹਾਂਜੀ। ਇਹੋ ਜਿਹੀਆਂ ਝੋਟੀਆਂ ਅੱਗੇ ਇੱਕ ਪੰਜ ਪੰਜ ਦੀਆਂ ਵੇਚੀਆਂ ਯਾਰ।
ਸਹੀ ਗੱਲ ਆ ਵੀਰ ਜੀ ਸਹੀ ਗੱਲ ਆ।
ਚਲੋ ਬਾਜ਼ਾਰ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਰਾਜੀ ਰੂਜੀ ਫੁੱਲ ਆ। ਕਿੰਨੇ ਦੀ ਫਿਰ ਵੀਰ ਜੀ?
ਵੀਰ ਜੀ ਇਹ 82000 ਦੀ ਦੇ ਦਈਏ।
82 ਦੀ ਜਿਹੜੀ ਚਲੋ
ਤੇ ਛੱਡ ਦਾਂਗੇ ਯਾਰ ਮੁੰਡੇ ਨੇ ਕਹਿਤਾ ਮੈਂ 85 ਕਹਿਣਾ ਸੀ ਉਹਦਾ ਮੁੰਡੇ ਨੇ 82 ਕਹਿਤਾ ਕੋਈ ਚੱਕਰ ਨਹੀਂ।
ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ 82000 ਦੀ ਝੋਟੀ ਵੀਰ ਜੀ ਵੇਖੋ।
ਹਾਂ।
ਹਾਂਜੀ।
ਐ ਫੁੱਲ ਟੌਪ ਕੁਆਲਿਟੀ ਦੀ ਥਣ ਥਣ ਚੰਗਾ ਲੱਗਾ। ਦੇਖੋ ਵੀਰ ਜੀ ਐ ਰਾਜੀ ਬੰਦੀ ਫੁੱਲ। ਗਾੜੀ ਆ ਗਈ ਵੀਰ ਜੀ ਆਹ ਵਾਲੀ।
ਇਹ ਵੀ ਕੱਟੀ ਦਿੱਤੀ ਝੋਟੀ ਨੇ। ਇਹ ਵੀ ਤਿੰਨ ਚਾਰ ਦਿਨ ਹੋ ਗਏ ਚਾਰ ਦਿਨ ਸੂਈ ਨੂੰ ਇਹ ਥੱਲੇ ਵੀ 6 ਕਿਲੋ ਬੋਲਾ ਵਾ ਦੁੱਧ ਦੇ ਵੀ 9 ਕਿਲੋ ਦੇ ਜੂਗਾ।
ਅੱਛਾ ਇਹ ਕੱਟੀ ਦਿੱਤੀ? ਠੀਕ ਹੈ ਵੀਰੇ ਠੀਕ ਹੈ ਜੀ।
ਵਧੀਆ ਹਾਂਜੀ ਚਵਾਈ ਚ ਵੀ ਬੜੀ ਇੱਕ ਨੰਬਰ ਆ ਵੀ।
ਵੀਰ ਜੀ ਬਾਕੀ ਦਾਤਰੀ ਸਿੰਗ ਲੱਗਾ ਕੱਟੀ ਨੂੰ।
ਹਾਂ ਹਾਂ ਕਿਹੜਾ ਸਿੰਘ ਲੱਗਾ?
ਦਾਤੀ ਸਿੰਘ ਲੱਗਾ ਵਾਕਈ ਸਹੀ ਗੱਲ ਆ।
ਦਾਤਰੀ ਸਿੰਘ ਲੱਗਾ ਜੀ।
ਨਹੀਂ ਮੁੰਡਾ ਸਿਆਣਾ ਪੂਰਾ ਹੈ ਕਮਲ ਵੀਰ।
ਹੈ ਹਰ ਇੱਕ ਚੀਜ਼ ਦਾ ਪਤਾ ਮੁੰਡੇ ਨੂੰ।
ਪਟਾਕੇ ਪਾਉਂਦਾ ਪੂਰੇ।
ਪੂਰੇ ਪਟਾਕੇ ਇਹਦੇ। ਇਹ ਬਾਕੀ ਝੋਟੀ ਸੀਲ ਰੂਮ ਵਰਗੀ ਧਾਰ ਥਾਣੇ ਨੂੰ ਵੀ ਸੁੰਬਾ ਹੀ ਲੱਗਾ ਜੇ ਵੇਖ ਲਾ ਮੁੰਡਿਆ।
ਠੀਕ ਹੈ। ਠੀਕ ਹੈ ਜੀ ਸਹੀ ਗੱਲ ਹੈ ਜੀ।
ਹੈ ਮਾੜੀ ਜਿਹੀ ਭਲ ਭੁਲਿਆ ਸਾਈਡ ਹਜੇ ਹਨਾ?
ਵੇਖੋ ਥਣ ਥਣ ਲੱਗਾ। ਹੈਂ ਨਾੜਾਂ ਨੂੜਾਂ ਫੁੱਲ ਆ ਝੜੇ ਤੇ।
ਥਾਣਾ 'ਚ ਨਹੀਂ ਫ਼ਰਕ ਕੋਈ ਵੀ।
ਠੀਕ ਹੈ ਵੀਰ ਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਇਹ ਵੀ ਖੋਲ ਕੇ ਤੋਰ ਦਿਓ।
ਪੋਲੀ ਬੜੀ ਰੂਮ ਵਰਗੀ ਆ।
ਠੀਕ ਹੈ ਜੀ।
ਵੀਰ ਜੀ ਕੱਟੀ ਦਾ ਤੋਰਾ ਵੇਖੋ ਥਣ ਥਣ ਵਿਖਾ ਦਿਓ ਥੱਲੇ ਹੋ ਕੇ।
ਵਿਖਾ ਦਿੰਨੇ ਭਾਜੀ। ਵੇਖੋ ਵੀਰ ਜੀ ਝੋਟੀ। ਆ ਜਾਓ ਕਮਲ ਵੀਰ। ਚੰਗੀ ਵੀਰੇ ਵੀ ਸਾਫ਼ ਆ ਕੱਟੀ ਹਨਾ?
ਹਾਂ ਜਿੰਨੇ ਮੁੱਲ ਦੇ ਹਿਸਾਬ ਨਾਲ ਯਾਰ ਬੜੀ ਵਧੀਆ ਵਾ।
ਐ ਨਸਲ ਨਸਲ ਫੁੱਲ ਆ। ਸਹੀ ਗੱਲ ਆ ਵੀਰ ਜੀ ਸਿੰਗਲ ਹੱਡੀ ਦੀ ਝੋਟੀ ਆ।
ਇਹ ਹੈ ਸੱਜਰ ਤੇ ਸੱਜਰ ਹੀ ਆ।
ਵੇਖੋ ਵੀਰ ਜੀ ਝੋਟੀ। ਐ ਥਣ ਥਣ ਓਕੇ ਰਿਪੋਰਟ ਲੱਗਾ ਪੂਰਾ। ਬਾਕੀ ਵੀਰ ਜੀ ਮਗਰ ਬੱਚਾ ਕੀ ਆ ਗਿਆ?
ਕੱਟੀਆਂ ਦੋਵਾਂ ਮਗਰ ਹੀ।
ਦੋਵਾਂ ਮਗਰ ਹੀ ਕੱਟੀਆਂ ਆ ਗਈਆਂ।
ਬੜੀਆਂ ਬੜੀਆਂ ਚੰਗੀਆਂ ਕੱਟੀਆਂ ਜੇ। ਤੇ ਸੀਲ ਵੀ ਬੜੀਆਂ ਝੋਟੀਆਂ।
ਠੀਕ ਸਹੀ ਗੱਲ ਆ ਵੀਰ ਜੀ ਸਹੀ ਗੱਲ ਆ।
ਹਾਂ ਸੀਲ ਵੀ ਬੜੀਆਂ।
ਚੰਗੀਆਂ ਜਿੰਨੀਆਂ ਵੀ ਵਿਚਾਰੀਆਂ ਕਰਮ ਵਾਲੀਆਂ ਸਾਫ਼ ਸੁਥਰੀਆਂ ਸਾਰੀਆਂ।
ਹਾਂਜੀ ਹਾਂਜੀ ਸਾਫ਼ ਆ।
ਆਹ ਤੇ ਸ਼ਾਹ ਕਾਲੀ ਜਾਨ ਵਰਗੀ ਹੋਣਾ ਵੀਰੇ ਪੂਛ।
ਬਿਲਕੁਲ ਬਿਲਕੁਲ।
ਇੱਕ ਵਾਲ ਵੀ ਨਹੀਂ ਚੱਟਾ। ਇਹਦਾ ਫਿਰ ਰੇਟ ਵੀਰ ਜੀ?
ਰੇਟ ਵੀ ਜੀ ਛੋਟਾ ਜਿਹਾ ਤਾਂ ਬਿਲਕੁਲ।
ਬਿਲਕੁਲ ਹੀ ਨਾਰਮਲ
ਹਾਂ ਬਿਲ ਮੁੱਲ ਇਹਦਾ 70 65 ਬਾਕੀ ਮੁੰਡਾ ਦੱਸ ਦੋ ਕਿੰਨੇ ਦੇਣੀ ਹਾਂ ਨਾ।
62000 ਦੀ ਦੇ ਦਾਂਗੇ।
ਲੈ।
62000 ਦੀ? ਹਾਂ ਨਾ ਲਓ ਜੀ ਬਾਹ
ਹਾਂਜੀ ਬਿਆਸੀ ਦੀ ਦੇ ਦਾਂਗੇ। ਹੋਰ 500 ਛੱਡ ਦਾਂਗੇ।
ਲੈ ਸਾਡੇ ਕ ਪੂਰੇ ਕਾਠ ਦੀ ਹੋ ਗਈ ਜਾ ਯਾਰ।
ਲਓ ਜੀ 61000 ਦੀ ਝੋਟੀ ਚੰਗੀ ਟੋਪ ਦੀ ਬਾਕੀ ਰੇਟ ਰੂਟ ਬਿਲਕੁਲ ਨਾਰਮਲ ਆ।
ਉਹ ਆਪਣੀ ਮਰਜ਼ੀ ਨਾਲ ਛੋਟ ਛਾਟ ਕਰਾਂਗੇ।
ਹਾਂਜੀ ਆ ਹਾਂਜੀ ਹਾਂਜੀ ਹਾਂਜੀ।
ਬਾਕੀ 61000 ਦੀ ਝੋਟੀ ਦੇ ਦਾਂਗੇ ਸੱਜਰ ਸੂਈ ਆ।
ਹਾਂ ਸਿੰਗਲ ਹੱਡੀ ਦੀ।
ਹਾਂ ਮਾੜਾ ਜਿਹਾ ਵੇਖ ਲਓ ਆਪ ਤੁਹਾਨੂੰ ਲੱਗੂਗਾ ਵੀ ਖਰੇ ਥਣ ਛੋਟਾ ਜਾਂ ਕਿਦਾਂ ਪਰ
ਹਾਂਜੀ। ਉਹ ਵੈਸੇ
ਧਾਰਾਂ ਬਰਾਬਰ ਹੋਣਗੀਆਂ ਵੀਰ ਜੀ।
ਧਾਰਾਂ ਬਰਾਬਰ ਇੱਕੋ ਜਿਹੀਆਂ ਆਉਣਗੀਆਂ।
ਠੀਕ ਹੈ ਵੀਰੇ ਕੱਟੀਆਂ ਬੜੀਆਂ ਵਗਦੀਆਂ ਮਗਰ ਹਨਾ ਵੀਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਕੱਟੀਆਂ ਬੜੀਆਂ ਚੰਗੀਆਂ ਮਗਰ।
ਇਹ ਦੋ ਦੋ ਕੱਟੀਆਂ ਹੀ ਜਾਣੀਆਂ ਜਿਹਦੇ ਘਰ ਗਈਆਂ।
ਸਹੀ ਗੱਲ ਆ। ਆ ਵੀ ਕੱਟੀ ਨਹੀਂ ਤੇ ਵੇਖਿਓ।
ਨਹੀਂ ਵੀਰੇ ਸਾਫ਼ ਰੇਟ ਜਾਇਜ਼ ਤੁਹਾਡਾ।
ਪਹਿਲਾਂ ਨਾ ਝੋਟੀਆਂ ਲੱਤਾਂ ਮਾਰਦੀਆਂ ਦੁੱਧ ਨਹੀਂ ਦਿੰਦੀਆਂ ਕਈ ਕੋਈ ਨਹੀਂ ਬਾਲਟੀ ਰੱਖ ਕੇ ਭਾਵੇਂ ਚਾਰ ਡੰਗ ਕੱਟੀ ਚੋਲੇ ਜੇ ਲੱਤ ਵੀ ਮਾੜੇ ਕੱਟੀ ਆ ਇੰਨੀ ਸੀ ਆ ਭਾਵੇਂ ਚੱਲ ਜਾ ਭਾਵੇਂ।
ਮਾਰਦੀਆਂ। ਠੀਕ ਹੈ ਵੀਰ ਜੀ, ਠੀਕ ਹੈ। ਨਹੀਂ ਵੀਰ ਜੀ।
ਰੇਟ ਚ ਰੇਟ ਜਾਇਜ਼।
ਬਹਿ ਜਾ।
ਵੇਖੋ ਪੁੱਠੇ ਬੰਨੇ ਨੂੰ ਬਹਿ ਜਾਓ ਭਾਵੇਂ।
ਇਹ ਤੇ ਗੱਲ ਹੈਗੀ।
ਬਹਿ ਜਾ ਬਹਿ ਜਾ ਉਹ ਚੌੜੀ ਹੋਣ ਡਈ
ਬਹਿ ਬਹਿ ਜਾ, ਇੱਧਰ ਵੇਖ, ਇੱਧਰ ਵੇਖੀਂ। ਕੋਈ ਨਹੀਂ ਆਂਦੀ ਤੈਨੂੰ।
ਥੱਲੇ ਬਹਿ ਕੇ ਥੱਲੇ ਬਹਿ ਕੇ ਫੋਟੋ ਖਿਚਾ ਲਾ।
ਬਹਿ ਥੱਲੇ, ਬਹਿ ਹੌਸਲੇ ਨਾਲ। ਡਰਦਾ ਥੋੜਾ ਜਿਹਾ ਮੁੰਡਾ।
ਡਰਦਾ ਮੁੰਡਾ ਇਹ ਕੋਈ ਨਹੀਂ ਉਹ
ਬਹਿ ਜਾਓ।
ਉਹ ਬਹਿ ਜਾ ਬਹਿ ਜਾ ਥੱਪ ਮਾਰ ਕੇ ਬਹਿ ਜਾ ਭਾਵੇਂ।
ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ।
ਉਹ ਲੈ ਡਰਦਾ ਗਿਆ ਹੁਣ ਮਾਰਨਾ
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ। ਹਾਂ, ਸੀਲਸ ਲੱਗ ਗਿਆ।
ਹਾਂ ਬੜੀ ਵਧੀਆ।
ਕੋਈ ਚੱਕਰ ਹੀ ਨਹੀਂ ਆ, ਉਹ ਥੋੜਾ ਜਿਹਾ ਡਰਦਾ ਤਾਂ ਕਰਕੇ। ਹਾਂ, ਕੋਈ ਚੱਕਰ ਨਹੀਂ ਆ, ਜਿੱਦਾਂ ਮਰਜ਼ੀ ਪਾਓ।
ਹਾਂਜੀ। ਨਹੀਂ ਉਦਾਂ ਵੀ ਝੋਟੀ ਤੁਹਾਨੂੰ ਕਹਿਣ ਡਿਆ ਵੀ ਚਲੋ ਮੈਂ ਕਹਿ ਵੀ ਦਿੱਤਾ ਨਾ ਭਾਵੇਂ ਕੋਈ ਚਾਰ ਡੰਗ ਆਣ ਕੇ ਚੋ ਲੇ ਝੋਟੀ ਮੇਰੀ।
ਹਾਂਜੀ ਹਾਂਜੀ ਹਾਂਜੀ।
ਜੇ ਔਲ ਕਰ ਜੇ ਜਾਂ ਲੱਤ ਚੁੱਕ ਜੇ ਤੇ ਮੈਂ ਝੋਟੀ ਫ੍ਰੀ ਦੇ ਦਾਂਗਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਨਹੀਂ ਵੀਰ ਜੀ, ਚੰਗੀ ਆ ਝੋਟੀ।
ਹਾਂਜੀ।
ਬਾਕੀ ਵੀਰ ਜੀ, ਪਰਖ ਵਾਲੇ ਵੀਰ ਨੂੰ ਪਤਾ ਲੱਗ।
ਆਹ ਗਾਂ ਇੱਕ ਦੇ ਛੱਡਦੇ ਆ ਉਹ ਤਾਂ ਦੇਣੀਆਂ ਤੇ ਨਹੀਂ ਤੇ ਰੱਖੀਆਂ ਹਜੇ।
ਅੱਛਾ ਅੱਛਾ।
ਆ ਇਹਦਾ ਵੇਖ ਲਓ ਜੇ ਕਿਸੇ ਚੱਲਦੀ ਆ ਤੇ।
ਠੀਕ ਹੈ ਵੀਰੇ। ਇਹ ਕਿੱਦਾਂ ਵੀਰੇ ਸੂਈ ਆ?
ਸੂਈ ਆ ਦੁੱਧ ਆ, ਇਹਦੇ ਥੱਲੇ ਹੀ ਮੈਂ ਜਿੱਦਾਂ ਲਿਆਂਦੀ 13 14 ਕਿਲੋ।
ਹਾਂਜੀ।
ਆਪਣੇ ਵਿਆਹ ਵਾ ਚਲੋ ਭਤੀਜੀ ਮੇਰੀ ਦਾ ਤੇ ਮੇਰੇ ਕੋਲ ਜਾਇਆ ਨਹੀਂ ਜਾਂਦਾ ਕਿਸੇ ਬੰਨੇ ਵੰਡ ਵੁੰਡ ਵੀ ਧਿਆਨ ਦਿੱਤਾ ਗਿਆ ਇੰਨਾ। ਡੰਗਰ ਤਾਂ ਹੀ ਨਹੀਂ ਬਹੁਤੇ ਲਿਆਂਦੇ ਮੈਂ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਤੇ ਹੁਣ ਇਹ ਥੱਲੇ ਹੋਣਾ 9-10 ਕਿਲੋ ਦੁੱਧ।
ਬਾਕੀ ਵੀਰ ਜੀ, ਕੱਦ ਕੁੱਦ ਗਾਂ ਦੋਹਰੇ ਪੱਲੇ ਜਿੱਦਾਂ ਆਪਾਂ ਕਰ
ਹਾਂ ਹਾਂ।
ਵੱਡੀ ਆ ਵੀਰ ਜੀ ਫਾਰਮ ਵਾਲੀ ਵੈੜ ਆ।
ਫਾਰਮ ਵਾਲੀ ਆ ਵੈੜ।
ਸਹੀ ਗੱਲ ਆ ਵੀਰ ਜੀ।
ਤੇ ਬਾਕੀ ਬਹੁਤ ਚੰਗੀ ਆ ਉਹ ਆਪਾਂ ਦਿਖਾਣ ਹੀ
ਨਹੀਂ ਹਾਂਜੀ ਹਾਂਜੀ ਹਾਂਜੀ। ਐ ਸੀਲ ਠੰਡੀ ਆ ਨਾ ਵੀਰੇ।
ਹਾਂਜੀ ਹਾਂਜੀ ਜਿੱਦਾਂ ਮਰਜ਼ੀ।
ਮਿਲਕ ਵਾਲੀ ਪੈਪ ਵੇਖੋ ਕਿੱਦਾਂ ਲੱਗੀ ਕਰਮ ਵਾਲੀ।
ਥਣ ਥੁਣ ਵਿਖਾ ਦਿਓ।
ਵਿਖਾ ਤੇ ਵੀਰ ਜੀ। ਇਹਨੇ ਕੌਣ ਵੀਰ ਖੋਲ ਕੇ ਤੋਰ ਦਈਏ।
ਤੇ ਅਜੇ ਤਾਂ ਬੱਚਾ ਨਹੀਂ ਹੈਗਾ ਇਹਦੇ ਮਗਰ।
ਠੀਕ ਹੈ, ਬੱਚਾ ਹੈ ਨਹੀਂ ਮਗਰ ਹਨਾ।
ਬੱਚਾ ਨਹੀਂ ਹੈਗਾ ਇਹਦੇ ਮਗਰ।
ਬਰੀਡ ਬਰੂਡ ਬੜੀ ਵੈੜ ਤੇ।
ਹਾਂਜੀ।
ਬਰੀਡ ਬਰੂਡ ਮੈਂ ਕਿਹਾ ਫੁੱਲ ਆ। ਵੇਖੋ ਵੀਰ ਜੀ
ਵੇਖੋ ਵੀਰ ਜੀ ਖਾੜੀ ਵਾਲਾ ਚੱਡਾ ਆ ਗਿਆ ਜੇ।
ਕੱਦ ਕੁੱਦ ਹੀ ਬੜਾ ਹਨਾ ਵੀਰ। ਵੇਖੋ ਘੱਟੋ ਘੱਟ 6 ਫੁੱਟ ਕੱਦ ਹੋਣਾ ਵੀਰ।
ਵਾਧੀ ਆ ਵੀਰ ਜੀ ਵਾਧੀ ਆ।
ਹਾਂਜੀ ਹਾਂਜੀ। ਬਹੁਤ ਵੱਡੀ ਹੈ। ਵਾਧੀ ਜੇ ਮੁੰਡਾ ਕਹਿੰਦਾ 6 ਫੁੱਟ ਤੋਂ।
ਹਾਂ, ਵਾਧੀ ਆ, ਵਾਧੀ ਆ। ਇੱਧਰ ਆਣ ਕੇ ਦੱਸੋ।
ਮੋਟੀ ਵੇਖੋ ਕਿੰਨੀ ਆ ਵੱਛੀ।
ਮੋਟੀ ਤੇ ਵਾਕਿਆ ਹੈਗੀ ਆ।
ਘਰ ਬੱਝੀ ਸੋਹਣੀ ਲੱਗੂਗੀ।
ਇਹ ਤੇ ਗੱਲ ਹੈਗੀ ਵੀਰੇ।
ਹਾਂਜੀ ਹਾਂਜੀ।
ਵਧੀਆ ਲੱਗੀ।
ਇਹ ਚੰਗੀ ਆ, ਬਰੀਡ ਬਰੂਡ ਵਾਲੀ ਆ।
ਫਾਰ
ਬਹੁਤੀ ਚੰਗੀ ਐਚ ਐਫ ਦੀ ਕ੍ਰਾਸ ਚ ਆਉਂਦੀ ਆ।
ਹਾਂਜੀ ਹਾਂਜੀ।
ਫਾਰਮ ਚੋਂ ਵਹਿਰ ਲਈ ਵੀਰ ਜੀ। ਦੋ ਨੰਬਰ ਆ ਵੀ ਵਹਿੜ ਦੁੱਧ 27 28 27 28 ਭਰਦੀ ਰਹੀ। ਚਲੋ ਹੁਣ ਖੇਵੇ ਤੇ ਵੀ ਆਈ ਜੇ ਮੇਰੇ ਕੋਲ ਟਾਈਮ ਨਹੀਂ ਹੈਗਾ ਕਰਾਈ ਨਹੀਂ।
ਹਾਂਜੀ।
ਕੱਲ ਬੜੀ ਪਾਣੀ ਇਹਨੇ ਮਾਰਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੁ- ਦੁੱਧ ਹੁਣ ਭਾਵੇਂ 9 ਕਿਲੋ ਹੋਏ ਉਦਾਂ 13 14 ਕਿਲੋ ਸੀ। ਥੋੜਾ ਡੰਗਰ ਤੁਹਾਨੂੰ ਪਤਾ ਘਟ ਵੀ ਜਾਂਦਾ ਉਹਦੇ ਨਾਲ ਹਨਾ?
ਠੀਕ ਹੈ ਵੀਰੇ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ, ਬਰੀਡ ਬਰੂਡ ਜਿਹਨੇ ਕਿੰਨੇ ਵੀਰ ਭਰਾ ਨੇ ਬੱਚੇ ਬੁੱਚੇ ਲੈਣੇ ਆ ਨਾ।
ਤੇ ਤੇ ਚਵਾਈ ਇੱਕ ਨੰਬਰ ਹੋਊਗੀ ਹਾਂ ਮੂੰਹ ਮੂੰਹ ਦਿਖਾਓ ਇੱਕ ਨੂੰ
ਸਹੀ ਗੱਲ ਆ ਵੀਰੇ।
ਨਿੱਕੇ ਨਿੱਕੇ ਕੰਨ ਵੇਖਿਆ ਜੱਫੀਆਂ ਪਾਉਣ ਦਾ ਜੀ ਕਰਦਾ ਵੱਛੀ ਨੂੰ।
ਹਾਂ ਸਹੀ ਗੱਲ ਹੈ ਤੇ ਮੁੱਲ ਵੀ ਇਹਦਾ ਛੋਟਾ ਜਿਹਾ।
ਨਹੀਂ, ਇਹ ਤੇ ਗੱਲ ਵੀਰੇ ਹੈਗੀ ਆ। ਹਾਂ, ਓਕੇ ਰਿਪੋਰਟ ਆ। ਬਿਲਕੁਲ ਹੀ ਨਾਰਮਲ।
ਮੁੱਲ ਇਦਾਂ ਦੀ ਵਹਿੜ ਉਦਾਂ ਲੈਣ ਜਾਈਏ ਨਾ ਤੇ ਆ ਸੂਈ ਜਿਹੜੀ ਆ ਡੇਢ ਪੌਣੇ 2 ਲੱਖ ਦੀ ਮਿਲਦੀ ਆ।
ਹਾਂਜੀ। ਹਾਂਜੀ। ਮਿਲਦੀ ਵੀਰੇ, ਪੱਕੀ ਗੱਲ ਆ।
ਮਿਲਦੀ ਆ ਨਾ ਜੇ ਕਿਸੇ ਕੋ ਵਹਿੜ ਬਾਜੇ ਨਾ ਤਾਂ ਮੈਨੂੰ ਜਿੰਨੇ ਮਰਜ਼ੀ ਪੈਸੇ ਦੇ ਮੈਂ ਪੈਸੇ ਖਰਚਣ ਨੂੰ ਤਿਆਰ ਆ ਵੱਡੀ ਵੱਛੀ ਦੇ ਕੋਈ ਚੱਕਰ ਨਹੀਂ।
ਹਾਂਜੀ। ਠੀਕ ਹੈ ਵੀਰ।
ਪਰ ਆ ਇਹ ਜਿਹੜੀ ਆ ਨਾ ਆਪਾਂ ਦੇ ਦੇਣੀ 35000 ਰੁਪਏ ਦੀ ਬਸ।
ਸਿਰਫ ਪੈਂਤੀ ਹਜ਼ਾਰ ਦੀ।
ਹਾਂਜੀ ਬਾਕੀ ਮੁੰਡਾ ਥੋੜਾ ਬਹੁਤਾ ਮਾਨ ਕਰ ਲਊ।
ਵੀਰ ਜੀ ਕਿੰਨੇ ਦੀ ਦੇ ਦਈਏ? ਦੋ ਹਜ਼ਾਰ ਛੱਡ ਦਈਏ।
ਵੇਖ ਲਓ, ਛੱਡ ਦਈਏ।
ਤੇਤੀ ਹਜ਼ਾਰ ਦੀ ਦੇ ਦਈਏ।
33000 ਦੀ ਦੇ ਦਈਏ। ਬਿਲਕੁਲ ਹੀ ਜਾਇਜ਼ ਜਿਹਾ ਆਪਾਂ ਨੂੰ ਐਂਡਲੀ ਗਾਂ ਰਹਿ ਗਈ ਆ।
ਪੂਰੇ ਦੀ ਯਾਰ ਕਰਦੇ ਪੂਰੇ ਦੀ ਕਰਦੇ।
ਤੀਹ ਹਜ਼ਾਰ ਦੀ ਦੇ ਦਾਂਗੇ ਮੱਛੀ।
ਯਾਰ
30000 ਦੀ ਵੈੜ ਵੇਖੋ ਵੀਰ ਜੀ ਫੁੱਲ ਵੱਡੀ ਕੁਆਲਿਟੀ ਵਾਲੀ ਬਰੀਡ ਵਾਲੀ ਚੰਗੀ।
ਵੀਰ ਜੀ ਕਿਤੋਂ ਮਿਲੂਗੀ ਨਹੀਂ ਤੀਹ ਹਜ਼ਾਰ ਦੀ 9-10 ਕਿਲੋ ਦੁੱਧ।
ਬਿਲਕੁਲ ਵੀਰੇ ਪੱਕੀ ਗੱਲ ਆ ਜੀ।
ਨਹੀਂ ਇਦਾਂ ਦੀ ਵੈੜ ਨਹੀਂ ਮਿਲਦੀ।
ਵੀਰ ਜੀ ਇਹੋ ਜਿਹੀ ਮੱਛੀ 9-10 ਕਿਲੋ ਕਿਤੋਂ ਬਾਹਰ ਲੈਣ ਜਾਈਏ ਤਾਂ 50000 ਤੋਂ ਘੱਟ ਨਹੀਂ ਮਿਲਦੀ।
ਨਹੀਂ ਮਿਲਦੀ ਵੀਰ ਜੀ। ਐ ਫੁੱਲ ਸਾਂਭੀ ਸਾਂਭ ਦੇ ਵੀਰ ਜੀ ਹਨਾ।
ਬਾਕੀ ਵੱਡੀ ਮੱਛੀ ਆ ਚਾਰੂ ਚੂਰੂ ਬੜੀ ਜੇ।
ਹਾਂ ਬੜੀ ਚੰਗੀ ਆ ਕਿ ਕਿਸੇ ਨੂੰ ਨਹੀਂ ਮਾੜਾ ਇਹ ਚ ਯਾਰ ਰਹਿਣਾ ਜਿੰਨੀ ਇਹਦਾ ਇਹੀ ਜੋ ਰਾਤ ਨੂੰ ਇਹਨੂੰ ਦੋ ਬਾਟੇ ਪਾ ਦੇ ਤੇ ਸਵੇਰੇ ਕਹੂਗੀ ਵੀ ਸਵੇਰੇ ਕਹੂਗੀ ਵੀ ਮੈਂ ਦੁੱਧ ਹੋਰ ਕਿਲੋ 2 ਕਿਲੋ ਵਧਾ ਦੇਣਾ।
ਚੰਗੀ ਵੀਰੇ। ਹਾਂਜੀ। ਹਾਂ ਉਹੀ ਨਾ ਬਾਕੀ
ਤੇ ਜਦੋਂ ਜਦੋਂ ਨਹੀਂ ਪੈਂਦਾ ਉਦੋਂ ਘਟਾ ਵੀ ਜਾਂਦੀ ਆ।
ਹਾਂਜੀ।
ਗਾਈਆਂ ਦਾ ਇਹੋ ਹੀ ਆ।
ਇਹ ਗਾਈਆਂ ਦਾ ਇਹੋ ਜਿੰਨਾ ਪਾਈ ਜਾ ਉਹਨਾਂ ਚੋਈ ਜਾਓ।
ਬਿਲਕੁਲ ਬਿਲਕੁਲ।
ਇਹ ਤੇ ਦੁੱਧ ਹਜੇ ਵਧੂਗੀ ਕਰਮ ਵਾਲੀ ਹੋਰ ਹਨਾ ਵੀਰੇ।
ਬਿਲਕੁਲ ਸਹੀ।
ਵੇਖੋ ਵੀਰ ਤੋਂ ਕਿੰਨੀ ਉੱਚੀ ਆ।
ਸਹੀ ਗੱਲ ਆ ਵੀਰ ਜੀ।
ਸਹੀ ਗੱਲ ਹੈ। ਕੱਦ ਕੁੱਦ ਫੁੱਲ ਆ।
ਐ ਓਕੇ ਰਿਪੋਰਟ ਆ।
ਯਾਰ ਬਈ ਯਾਰ ਤਿੰਨੇ ਚੰਗੇ ਭਾਅ ਵੀ ਚੰਗੇ ਆ ਆਪੋ ਆਪਣੀ ਥਾਂ ਜਿੱਦਾਂ ਦੇ ਜਾਨਵਰ ਆ।
ਭਾਅ ਵੀ ਬਿਲਕੁਲ ਐ ਜਾਇਜ਼ ਜੇ ਆ।
ਬਾਕੀ ਵੇਖ ਲਓ ਗਾੜੀ ਤੂੜੀ ਤਾੜੀ ਪਈ ਜੇ।
ਬਿਲਕੁਲ ਐ ਸੁੱਕੀ ਤੂੜੀ ਕਰਮ ਵਾਲੀ ਖਾਈ
ਹਾਂਜੀ ਹਾਂਜੀ।
ਤੁਹਾਨੂੰ ਦੱਸਿਆ ਮੇਰੇ ਕੋਲ ਨਿਕਲਿਆ ਘੱਟ ਜਾਂਦਾ ਵਾ ਥੋੜਾ ਜਿਹਾ ਪ੍ਰੋਗਰਾਮ ਕਰਕੇ
ਜਾਂਦੀ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਤੇ।
ਬਸ ਇਹੋ ਪਸ਼ੂ ਵੀਰ ਜੀ।
ਹਾਂਜੀ ਇਹੋ ਹੀ ਤਿੰਨੇ ਯਾਰ।
ਹਾਂਜੀ ਵੀਰ ਜੀ ਕੋਈ ਆਵੇ ਮੇਰਾ ਵੀਰ ਭਰਾ ਕਮਲ ਵੀਰ ਕੋ ਜ਼ਰੂਰ ਤੇ ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਵੀਰ। ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ
ਹਾਂਜੀ ਵੀਰ
ਹਾਂਜੀ ਹਾਂਜੀ ਹਾਂਜੀ।
ਜੀ। ਬਿਲਕੁਲ ਪੱਕੀ ਗੱਲ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਤਿ ਸ਼੍ਰੀ ਅਕਾਲ।